ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ, ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਦੇ ਸਹੁੰ ਚੁੱਕਣ ਤੋਂ ਬਾਅਦ ਪੰਜਾਬ ਦੇ ਅੰਦਰ ਨਵੀਆਂ ਪਾਲਿਸੀਆਂ ਆਈਆਂ, ਨਵਾਂ ਇੱਕ ਸਿਸਟਮ ਨੂੰ ਬਦਲਿਆ ਗਿਆ, ਇੱਕ ਬਦਲਾਵ ਦਾ ਸਿਸਟਮ ਆਇਆ ਔਰ ਪਹਿਲੀ ਵਾਰ 2022 ਚ ਪੰਜਾਬ ਦੇ ਅੰਦਰ ਅਸੀਂ ਐਕਸਾਈਜ਼ ਪਾਲਿਸੀ ਜਿਹੜੀ ਆ, ਉਹਦੀ ਨਵੀਂ ਐਕਸਾਈਜ਼ ਪਾਲਿਸੀ ਦੀ ਰਚਨਾ ਕੀਤੀ। ਮੈਂ ਥੋੜਾ ਪਿਛੋਕੜ ਜਾਊਂਗਾ 2022 ਚ ਤੇ ਬਾਅਦ ਦੇ ਵਿੱਚ ਆਉਨੇ ਆ, ਪਹਿਲਾਂ ਥੋੜਾ ਪਿੱਛੇ ਚਲੇ ਜਾਈਏ। ਜੇ ਕੈਪਟਨ ਸਾਹਿਬ ਦੀ ਪਹਿਲੀ ਸਰਕਾਰ ਦੀ ਗੱਲ ਕਰੀਏ, ਜਿਹੜੀ 2002 ਚ ਬਣੀ ਸੀ ਔਰ 2007 ਦੇ ਵਿੱਚ ਉਹਨੇ ਆਪਣਾ 5 ਸਾਲ ਦਾ ਕਾਰਜਕਾਲ ਪੂਰਾ ਕੀਤਾ, ਤਾਂ ਉਹਦੇ ਅੰਦਰ ਜਦੋਂ ਬਣੀ ਸੀ ਰੈਵਨਿਊ 1462 ਕਰੋੜ ਦਾ ਸੀਗਾ। ਜਦੋਂ ਉਹਨੇ ਆਪਣਾ ਕਾਰਜਕਾਲ ਪੂਰਾ ਕੀਤਾ ਤਾਂ ਉਹ ਘਟ ਕੇ 1363 ਕਰੋੜ ਦਾ ਰਹਿ ਗਿਆ, ਯਾਨੀ ਕਿ 6.9, ਲਗਭਗ 7% ਜਿਹੜਾ ਘਾਟੇ ਦੇ ਨਾਲ ਉਹਨਾਂ ਦੇ ਸਮੇਂ ਐਕਸਾਈਜ਼ ਪਾਲਿਸੀ ਆਈ। ਯਾਨੀ ਕਿ ਕਾਂਗਰਸ ਦੇ ਪਹਿਲੇ ਰਾਜ ਦੇ ਵਿੱਚ ਕੋਈ ਪ੍ਰੋਗਰੈਸ ਨਹੀਂ ਹੋਈ, ਕੋਈ ਐਕਸਾਈਜ਼ ਪਾਲਿਸੀ ਦੇ ਅੰਦਰ ਐਕਸਾਈਜ਼ ਤੋਂ ਰੈਵਨਿਊ ਦੀ ਜਿਹੜੀ ਆ ਪ੍ਰੋਗਰੈਸ ਨਹੀਂ ਹੋਈ, ਬਲਕਿ ਘਾਟਾ ਪਿਆ। ਇਸੇ ਤਰੀਕੇ ਉਸ ਤੋਂ ਬਾਅਦ 2007 ਤੋਂ ਲੈ ਕੇ 17 ਤੱਕ ਲਗਾਤਾਰ ਦੋ ਵਾਰ ਅਕਾਲੀ ਦਲ ਦੀ ਗਵਰਨਮੈਂਟ, ਅਕਾਲੀ ਦਲ ਬੀਜੇਪੀ ਦੀ ਗਵਰਨਮੈਂਟ ਰਹੀ, ਜਿਹਦੇ ਅੰਦਰ ਥੋੜੀ ਗਰੋਥ ਹੋਈ, ਪਰ ਲੇਕਿਨ ਜਦੋਂ ਜਾਣ ਲੱਗੇ 16-17 ਚ ਉਹਨਾਂ ਨੇ ਪਾਲਿਸੀ ਬਣਾਈ, ਉਹਦਾ ਸਭ ਤੋਂ ਵੱਡਾ ਇਹ ਹੋਇਆ ਕਿ 2015-16 ਦੇ ਅੰਦਰ 4796 ਕਰੋੜ ਦਾ ਰੈਵਨਿਊ ਆ। 2015-16 ਦੇ ਅੰਦਰ 4796 ਕਰੋੜ ਦਾ ਰੈਵਨਿਊ ਆ ਔਰ 2016-17 ਚ ਘਟ ਕੇ 4400 ਕਰੋੜ ਦਾ ਰੈਵਨਿਊ ਰਹਿ ਜਾਂਦਾ। ਲਗਭਗ 400 ਕਰੋੜ ਰੁਪਇਆ, 2016-17 ਦਾ ਬਿਲਕੁਲ ਨੇੜੇ ਆ, 400 ਕਰੋੜ ਰੁਪਇਆ ਰੈਵਨਿਊ ਜਿਹੜਾ ਉਹ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਅੰਦਰ ਘਟ ਗਿਆ। ਔਰ ਜਿਹੜੀ ਪਾਲਿਸੀ ਬਣਾਈ ਸੀ ਲਾਇਸੈਂਸ ਦੇਣ ਦੀ ਆਪਣੇ ਚਹੇਤਿਆਂ ਨੂੰ ਅਕਾਲੀ ਦਲ ਬੀਜੇਪੀ ਦੇ ਸਮੇਂ, ਉਹ ਪਾਲਿਸੀ ਫੇਲ ਹੋ ਗਈ। ਅਕਾਲੀ ਦਲ ਦੀ ਰਜੀਮ ਦੇ ਸਮੇਂ ਪਾਲਿਸੀ ਜਿਹੜੀ ਸੀ ਉਹ ਫੇਲ ਹੋਈ ਔਰ 400 ਕਰੋੜ ਰੁਪਏ ਦਾ ਘਾਟਾ ਸਟੇਟ ਦੇ ਐਕਸਚੈਕਰ ਨੂੰ ਪਿਆ, ਸਟੇਟ ਦੇ ਖਜ਼ਾਨੇ ਨੂੰ ਪਿਆ, ਸਟੇਟ ਦੇ ਲੋਕਾਂ ਨੂੰ ਪਿਆ। ਅੱਜ ਵੀ ਉਹ ਬਕਾਏ ਜਿਹੜੇ ਨੇ 400 ਕਰੋੜ ਰੁਪਏ ਦੇ, ਉਹ ਅਕਾਲੀ ਦਲ ਵੇਲੇ ਜਿਹੜੇ ਲੋਕ ਸੀ, ਜਿਨ੍ਹਾਂ ਨੇ ਐਲਵਨ ਲਏ ਸੀ ਜਾਂ ਠੇਕੇ ਲਏ ਸੀ ਜਾਂ ਕੰਟਰੈਕਟਰ ਸੀ, ਉਹਨਾਂ ਵੱਲ ਸਰਕਾਰ ਦੇ ਬਕਾਏ ਖੜੇ ਨੇ।